ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਸਟੋਰੀ ਦੇ ਵਿੱਚ ਗੱਲ ਕਰਾਂਗੇ ਪਿਓ ਤੇ ਧੀ ਦੇ ਪਿਆਰ ਦੀ। ਇਹ ਪਿਓ ਤੇ ਧੀ ਦੇ ਪਿਆਰ ਨੂੰ ਦਰਸਾਉਂਦੀ ਹੀ ਇੱਕ ਸਟੋਰੀ ਹੈ। ਇਸ ਸਟੋਰੀ ਦੀ ਸ਼ੁਰੂਆਤ ਉਸ ਸਮੇਂ ਹੁੰਦੀ ਹੈ ਜਦੋਂ ਇੱਕ ਧੀ ਆਪਣੇ ਬਾਪੂ ਨੂੰ ਪੁੱਛਦੀ ਹੈ ਕਿ ਬਾਪੂ, ਮਾਂ ਕਿਹੋ ਜਿਹੀ ਸੀ? ਬਾਪੂ ਨੇ ਚੰਨ ਵੱਲ ਹੱਥ ਕਰਕੇ ਕਹਿਣਾ ਤੇ ਮੈਂ ਖੁਸ਼ ਹੋ ਜਾਣਾ। ਸੱਚੀਂ ਬਾਪੂ? ਮੈਂ ਹੈਰਾਨ ਹੋ ਕੇ ਕਹਿਣਾ। ਬਾਪੂ ਨੇ ਥੋੜ੍ਹਾ ਹੱਸਣਾ, ਉਹ ਨਹੀਂ ਨਹੀਂ, ਮੈਂ ਤਾਂ ਝੂਠ ਬੋਲਦਾਂ। ਫਿਰ ਦੱਸ ਬਾਪੂ, ਮਾਂ ਕਿਹੋ ਜਿਹੀ ਸੀ? ਬਾਪੂ ਨੇ ਡੂੰਘਾ ਜਿਹਾ ਸਾਹ ਲੈਣਾ ਤੇ ਸੋਚਾਂ ਵਿੱਚ ਉਲਝ ਜਾਣਾ। ਜਦੋਂ ਮੈਂ ਪੈਦਾ ਹੋਈ ਤਾਂ ਮਾਂ ਚੱਲ ਬਸੀ। ਬਸ ਮੈਂ ਤੇ ਮੇਰਾ ਬਾਪੂ ਹੀ ਰਹਿ ਗਏ ਘਰ ਵਿੱਚ। ਬਾਪੂ ਨੇ ਹੀ ਪਾਲਿਆ ਪੋਸਿਆ। ਥੋੜ੍ਹੀ ਵੱਡੀ ਹੋਈ ਤਾਂ ਰੋਜ਼ ਸਵਾਲ ਕਰਨੇ। ਅੱਜ ਫੇਰ ਪੁੱਛ ਲਿਆ, ਦੱਸ ਬਾਪੂ, ਮਾਂ ਕਿਹੋ ਜਿਹੀ ਸੀ? ਧੀਏ, ਤੇਰੀ ਮਾਂ ਜਮਾਂ ਤੇਰੇ ਵਰਗੀ ਸੋਹਣੀ ਸੀ। ਇੰਨਾ ਸੁਣ ਕੇ ਮੈਂ ਖੁਸ਼ ਹੋ ਜਾਣਾ ਤੇ ਬਾਪੂ ਨੇ ਸੰਦੂਕਾਂ ਵਾਲੇ ਕਮਰੇ ਵਿੱਚ ਵੜ ਆਪਣੇ ਭਰੇ ਮਨ ਨੂੰ ਹੰਝੂ ਵਹਾ ਕੇ ਹੌਲਾ ਕਰ ਆਉਣਾ। ਮੈਂ ਆਮ ਹੀ ਦੇਖਿਆ ਸੀ ਬਾਪੂ ਦੇ ਤੱਤੇ ਤਵੇ 'ਤੇ ਹੱਥ ਸੜਦੇ। ਕਚੀਚੀ ਜਿਹੀ ਵੱਟ ਬਾਪੂ ਉਹ ਦਰਦ ਵੀ ਬਰਦਾਸ਼ਤ ਕਰ ਜਾਂਦਾ। ਉਹ ਤੱਤੇ ਤਵੇ ਦੀ ਜਲਨ ਤੇ ਦਰਦ ਮੈਨੂੰ ਅੱਜ ਵੀ ਮਹਿਸੂਸ ਹੁੰਦਾ ਏ। ਤਾਏ ਹੁਣਾਂ ਨੇ ਬਥੇਰਾ ਕਿਹਾ ਕਿ ਦੂਜਾ ਵਿਆਹ ਕਰਵਾ ਲਾ, ਪਰ ਬਾਪੂ ਨਾ ਮੰਨਿਆ ਤੇ ਕਹਿੰਦਾ, ਮੈਂ ਆਪਦੀ ਧੀ ਰੋਲਣੀ ਆ, ਕੀ ਪਤਾ ਕਿਹੋ ਜਿਹੀ ਆਊ, ਹੁਣ ਤਾਂ ਬਚੀ ਖੁਚੀ ਆਪਦੀ ਧੀ ਨਾਲ ਹੀ ਕੱਟਣੀ ਆ। ਭਰਾਵਾ, ਸਾਨੂੰ ਤਾਂ ਪਤਾ ਤੂੰ ਕੱਟ ਲਵੇਂਗਾ, ਪਰ ਸਾਨੂੰ ਤਾਂ ਆਹ ਧੀ ਰਾਣੀ ਦੀ ਫਿਕਰ ਆ। ਅੱਛਾ, ਤੁਹਾਨੂੰ ਬਾਹਲਾ ਫਿਕਰ ਆ? ਜਿਹਨੂੰ ਫਿਕਰ ਕਰਨੀ ਚਾਹੀਦੀ ਸੀ ਉਸਨੇ ਤਾਂ ਕੀਤੀ ਨਹੀਂ, ਉਹ ਤਾਂ ਕੱਲ੍ਹ ਮਕੱਲਿਆ ਛੱਡ ਕੇ ਤੁਰ ਗਈ। ਇਸ ਤਰ੍ਹਾਂ ਬਾਪੂ ਮਾਂ ਦੇ ਉੱਪਰ ਗੁੱਸਾ ਕੱਢਦਾ ਤੇ ਮਾਂ ਨੂੰ ਇਸ ਤਰ੍ਹਾਂ ਗੁੱਸਾ ਕਰਦਾ ਜਿਵੇਂ ਕਿ ਉਹ ਉਸ ਦੀਆਂ ਗੱਲਾਂ ਸੁਣ ਰਹੀ ਹੋਵੇ ਤੇ ਤਾਇਆਂ ਹੋਰਿਆਂ ਅੱਗੇ ਕੁਝ ਨਾ ਬੋਲਦਾ। ਇਸ ਤਰ੍ਹਾਂ ਉਹ ਆਪਣੀ ਧੀ ਨੂੰ ਇਕੱਲਾ ਹੀ ਪਾਲ ਰਿਹਾ ਸੀ। ਇਸ ਸਟੋਰੀ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਮੈਨੂੰ ਸਕੂਲ ਜਾਣ ਤੋਂ ਡਰ ਲੱਗਦਾ, ਰੋਜ਼ ਕੋਈ ਨਾ ਕੋਈ ਬਹਾਨਾ ਬਣਾਉਣਾ, ਕਦੇ ਸਿਰ ਦੁਖਦਾ, ਕਦੇ ਢਿੱਡ। ਪਰ ਬਾਪੂ ਜਾਣਦਾ ਸੀ ਕਿ ਮੇਰੇ ਸਾਰੇ ਬਹਾਨਿਆਂ ਨੂੰ ਧੱਕੇ ਨਾਲ ਉਹ ਸਕੂਲ ਮੈਨੂੰ ਛੱਡ ਆਉਂਦਾ। ਮੈਨੂੰ ਪੜ੍ਹਾਈ ਤੋਂ ਨਹੀਂ ਸੀ ਡਰ ਲੱਗਦਾ, ਡਰ ਲੱਗਦਾ ਸੀ ਉਹ ਤਾਅਨਿਆਂ ਤੋਂ। ਉਹ ਤਾਅਨੇ ਸ਼ਾਇਦ ਜਿਨ੍ਹਾਂ ਨੇ ਮੇਰੇ ਕੋਲ ਜਿਨ੍ਹਾਂ ਦਾ ਮੇਰੇ ਕੋਲ ਜਵਾਬ ਨਹੀਂ ਸੀ। ਕਲਾਸ ਰੂਮ ਵਿੱਚ ਵੜਦੇ ਹੀ ਮੈਂ ਡਰ ਜਾਂਦੀ। ਮੇਰੀ ਕਲਾਸ ਦੀਆਂ ਕੁੜੀਆਂ ਤਾਅਨਾ ਐਸਾ ਮਾਰਦੀਆਂ, ਮੇਰਾ ਰੋਣਾ ਨਿਕਲ ਜਾਂਦਾ। ਬਾਪੂ ਨੂੰ ਕੀ ਪਤਾ ਸੀ ਕਿ ਵਾਲ ਕਿਵੇਂ ਵਾਹੁਣੇ ਆ, ਕਿਵੇਂ ਗੁੱਤ ਕਰਨੀ ਆ। ਬਸ ਮਾੜੇ ਮੋਟੇ ਵਾਲ ਬਾਪੂ ਵਾਹ ਦਿੰਦਾ, ਮੈਂ ਸਕੂਲ ਆ ਜਾਂਦੀ। ਪਰ ਕੁੜੀਆਂ ਮਾਂ ਬਾਰੇ ਬੋਲਦੀਆਂ ਕਿ ਤੈਨੂੰ ਕੁਝ ਸਿਖਾਇਆ ਨਹੀਂ ਤੇਰੀ ਮਾਂ ਨੇ, ਤੇ ਇੰਨਾ ਆਖ ਕੁੜੀਆਂ ਹੱਸ ਪੈਂਦੀਆਂ। ਬਸ ਇਸੇ ਕਰਕੇ ਮੈਂ ਸਕੂਲ ਜਾਣੋਂ ਡਰਦੀ। ਬਾਪੂ ਨੂੰ ਵੀ ਇਹ ਗੱਲ ਦੱਸਣੀ ਤਾਂ ਬਾਪੂ ਵੀ ਲਾਚਾਰ ਜਿਹਾ ਹੋ ਜਾਂਦਾ। ਪਰ ਅੱਜ ਕੁਝ ਸੁੱਖ ਦਾ ਸਾਹ ਲਿਆ, ਸਕੂਲ 'ਚੋਂ ਗਰਮੀ ਦੀਆਂ ਛੁੱਟੀਆਂ ਮਿਲ ਗਈਆਂ, ਹੁਣ ਡਰ ਨਹੀਂ ਰਿਹਾ। ਤੇ ਫਿਰ ਹੱਸਦੇ ਖੇਡਦੇ ਗਰਮੀ ਦੀਆਂ ਛੁੱਟੀਆਂ ਕਿਵੇਂ ਲੰਘ ਗਈਆਂ ਪਤਾ ਹੀ ਨਹੀਂ ਲੱਗਿਆ। ਆਖਰ ਸਕੂਲ ਜਾਣ ਦਾ ਦਿਨ ਆ ਗਿਆ। ਮਨ ਵਿੱਚ ਫੇਰ ਉਹੀ ਡਰ। ਸਕੂਲ ਵਾਲੀ ਵਰਦੀ ਪਾ ਬਾਪੂ ਕੋਲ ਕੰਘਾ ਲੈ ਕੇ ਜਾ ਕੇ ਖੜ੍ਹੀ ਹੋ ਗਈ। ਬਾਪੂ ਨੇ ਵੀ ਅੱਜ ਹੱਸ ਕੇ ਕੰਘਾ ਫੜ ਲਿਆ ਤੇ ਵਾਲ ਵਾਹੁਣੇ ਸ਼ੁਰੂ ਕੀਤੇ। ਅੱਜ ਤਾਂ ਕਮਾਲ ਹੋ ਗਿਆ ਸੀ। ਸੱਚੀਂ ਬਾਪੂ ਨੇ ਅੱਜ ਬਹੁਤ ਸੋਹਣੀਆਂ ਦੋ ਗੁੱਤਾਂ ਕਰ ਦਿੱਤੀਆਂ, ਮੇਰੇ ਤੋਂ ਤਾਂ ਚਾਅ ਨਹੀਂ ਚੁੱਕਿਆ ਗਿਆ। ਤੇ ਸ਼ੀਸ਼ੇ ਮੂਹਰੇ ਖੜ੍ਹ ਕੇ ਕਿੰਨਾ ਚਿਰ ਮੈਂ ਖੁਦ ਨੂੰ ਤੱਕਦੀ ਰਹੀ। ਤੇ ਮੈਂ ਆਪਣੇ ਬਾਪੂ ਨੂੰ ਕਿਹਾ ਕਿ ਬਾਪੂ, ਇਸ ਦੇ ਵਿੱਚ ਮੇਰੀ ਇੱਕ ਫੋਟੋ ਕਰ ਦੇ। ਤੇ ਮੈਂ ਆਪਣੇ ਬਾਪੂ ਨੂੰ ਘੁੱਟ ਕੇ ਜੱਫੀ ਪਾਈ। ਬਾਪੂ, ਮੇਰੀ ਇੱਕ ਗੱਲ ਮੰਨੇਗਾ? ਮੇਰੀ ਧੀ, ਕੀ ਗੱਲ ਏ? ਬਾਪੂ, ਅੱਜ ਮੇਰੀ ਇੱਕ ਫੋਟੋ ਕਰਵਾ। ਤੇ ਬਾਪੂ ਨੇ ਮੇਰੀ ਫੋਟੋ ਵੀ ਕਰਵਾ ਦਿੱਤੀ। ਉਹ ਫੋਟੋ ਮੈਂ ਹਮੇਸ਼ਾ ਸਾਂਭ ਕੇ ਰੱਖ ਲਈ। ਅੱਜ ਤਾਂ ਮੈਨੂੰ ਜਿਵੇਂ ਪਰ ਜਿਹੇ ਲੱਗ ਗਏ। ਜਲਦੀ ਜਲਦੀ ਸਕੂਲ ਪਹੁੰਚਣਾ ਚਾਹੀਦਾ ਸੀ ਤਾਂ ਕਿ ਉਹ ਕੁੜੀਆਂ ਨੂੰ ਆਪਣੀਆਂ ਗੁੱਤਾਂ ਵਿਖਾ ਸਕੇ। ਕਹਾਂ, ਆਹ ਦੇਖੋ, ਮੇਰੀ ਮਾਂ ਨੇ ਮੈਨੂੰ ਗੁੱਤਾਂ ਕਰਨੀਆਂ ਸਿਖਾ ਦਿੱਤੀਆਂ ਨੇ। ਇਸ ਤੋਂ ਬਾਅਦ ਮੈਨੂੰ ਕਦੇ ਵੀ ਸਕੂਲ ਜਾਣ ਦਾ ਕੋਈ ਡਰ ਨਾ ਰਿਹਾ। ਇੰਨਾ ਪੜ੍ਹੀ, ਇੰਨਾ ਪੜ੍ਹੀ ਕਿ ਬੁਲੰਦੀਆਂ ਛੂਹ ਗਈ। ਪਿੰਡ ਵਾਲੇ ਫਖਰ ਕਰਦੇ ਨੇ ਬਾਪੂ ਤੇ ਕਿ ਕਿੰਨੀ ਸ਼ਿੱਦਤ ਨਾਲ ਬਿਨ ਮਾਂ ਦੀ ਧੀ ਨੂੰ ਪੜ੍ਹਾ ਲਿਖਾ ਦਿੱਤਾ। ਅੱਜ ਬਾਪੂ ਦੀ ਬਦੌਲਤ ਪੜ੍ਹ ਲਿਖ ਕੇ ਮੈਂ ਆਪਣੇ ਪੈਰਾਂ ਤੇ ਖੜ੍ਹੀ ਹੋ ਗਈ ਤੇ ਬਾਪੂ ਨੇ ਅੱਜ ਆਪਣਾ ਉਹ ਆਖਰੀ ਕਾਰਜ ਵੀ ਪੂਰਾ ਕਰ ਦਿੱਤਾ। ਅੱਜ ਆਪਣੀ ਧੀ ਨੂੰ ਡੋਲੀ ਬਹਾ ਦੂਜੇ ਘਰ ਤੋਰ ਦਿੱਤਾ। ਹਰੇਕ ਧੀ ਆਪਣੇ ਹਮਸਫਰ ਵਿੱਚੋਂ ਆਪਣੇ ਬਾਪੂ ਦੀ ਝਲਕ ਦੇਖਦੀ ਹੈ ਤੇ ਉਹ ਵੀ ਬਾਖੂਬੀ ਬਾਪੂ ਵਰਗਾ ਹੀ ਸੀ, ਮੈਨੂੰ ਸਮਝਣ ਵਾਲਾ, ਮੇਰੇ ਜਜ਼ਬਾਤਾਂ ਦੀ ਕਦਰ ਕਰਨ ਵਾਲਾ। ਬਹੁਤ ਵਧੀਆ ਪਰਿਵਾਰ ਮਿਲਿਆ, ਪਰ ਵਿਆਹ ਤੋਂ ਬਾਅਦ ਬਾਪੂ ਵੀ ਇਸ ਦੁਨੀਆ ਤੋਂ ਚਲਾ ਗਿਆ। ਅਸਹਿ ਦੁੱਖ ਸੀ ਮੇਰੇ ਲਈ, ਪਰ ਮੇਰੇ ਸਹੁਰੇ ਪਰਿਵਾਰ ਨੇ ਕੋਈ ਕਮੀ ਨਹੀਂ ਛੱਡੀ, ਹਮੇਸ਼ਾ ਧੀਆਂ ਤੋਂ ਵੱਧ ਕੇ ਰੱਖਿਆ। ਜ਼ਿੰਦਗੀ ਚੱਲਦੀ ਗਈ ਤੇ ਘਰ ਵਿੱਚ ਇੱਕ ਧੀ ਨੇ ਜਨਮ ਲਿਆ। ਸਾਰੇ ਬਹੁਤ ਖੁਸ਼ ਸੀ। ਸੱਚੀਂ ਜਦ ਇੱਕ ਔਰਤ ਜਨਮ ਦੇ ਕੇ ਮਾਂ ਬਣਦੀ ਹੈ ਤਾਂ ਰੱਬ ਵੀ ਲੋੜੋਂ ਵੱਧ ਸਿਆਣੀ ਬਣਾ ਦਿੰਦਾ ਇਹ ਔਰਤ ਨੂੰ। ਅੱਜ ਆਪਣਾ ਬਚਪਨ ਯਾਦ ਆਉਣਾ ਤਾਂ ਮੈਂ ਹੱਸ ਪੈਣਾ, ਕਮਲੀ ਜਿਹੀ ਆਪਣੀ ਗੁੱਤ ਕਰਨੀ ਨਹੀਂ ਸੀ ਆਉਂਦੀ, ਪਰ ਅੱਜ ਇੱਕ ਬੱਚੇ ਨੂੰ ਸਾਂਭ ਰਹੀ ਏ। ਇਸ ਤਰ੍ਹਾਂ ਇਸ ਸਟੋਰੀ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਕਿਸ ਤਰ੍ਹਾਂ ਇੱਕ ਪਿਤਾ ਨੇ ਆਪਣੀ ਧੀ ਨੂੰ ਪਾਲਿਆ ਤੇ ਦੂਜਾ ਵਿਆਹ ਵੀ ਨਹੀਂ ਕਰਵਾਇਆ ਤੇ ਆਪਣੀ ਧੀ ਨੂੰ ਮਾਂ ਤੇ ਪਿਓ ਦੋਨਾਂ ਦਾ ਪਿਆਰ ਦਿੱਤਾ ਤੇ ਉਹ ਧੀ ਵੀ ਆਪਣੇ ਇਸ ਬਾਪ ਦੇ ਪਿਆਰ ਨੂੰ ਨਹੀਂ ਭੁੱਲ ਸਕਦੀ। ਇਸ ਤਰ੍ਹਾਂ ਮੈਂ ਆਸ ਕਰਾਂਗੀ ਕਿ ਜੋ ਅੱਜ ਦੀ ਇਹ ਸਟੋਰੀ ਹੈ ਉਹ ਤੁਹਾਨੂੰ ਚੰਗੀ ਲੱਗੀ ਹੋਵੇਗੀ ਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਹੀਂ ਭੁੱਲੋਗੇ। ਧੰਨਵਾਦ ਜੀ।